ਸਬਜ਼ੀ ਮੈਂ ਤੋੜ ਲਈ ਹੈ ਜਿੰਨੀ ਕੁ ਹੋਈ ਸੀਗੀ, ਤੁਸੀਂ ਦੇਖ ਸਕਦੇ ਹੋ। ਕੁਛ ਆਪਣੇ ਕਰੇਲੇ ਆ, ਦੋ ਤਰ੍ਹਾਂ, ਇੱਕ ਆਪਾਂ ਤੋੜ ਲਈ ਆ ਲੌਕੀ, ਤੇ 2 ਦਿਨ ਦੀ ਸਬਜ਼ੀ ਆਪਣੀ ਹੋ ਗਈ ਆ। ਜਦ ਤੱਕ ਨੂੰ ਫਿਰ ਅੱਗੇ ਤਿਆਰ ਹੋ ਜਾਣੀ ਆ। ਸਤਿ ਸ਼੍ਰੀ ਅਕਾਲ ਜੀ ਮੇਰੀ ਸਾਰੀ YouTube family ਨੂੰ। ਅੱਜ ਮੈਂ ਲੱਗੀ ਸੀਗੀ ਕਰੇਲੇ ਤੋੜਨ ਤੇ ਮੈਂ ਕਿਹਾ ਤੁਹਾਡੇ ਨਾਲ ਵੀ ਵੀਡੀਓ ਸ਼ੇਅਰ ਕਰਦੇ ਹਾਂ ਕਿ ਛੱਤ ਤੇ ਆਪਾਂ ਕਰੇਲੇ ਉਗਾ ਸਕਦੇ ਆ ਤੇ ਕਿੰਨੇ ਕੁ ਕਰੇਲੇ ਜਿਹੜੇ ਆਪਣੇ ਛੱਤ ਤੇ ਉਹ ਲੱਗ ਆਉਂਦੇ ਆ। ਇੱਕ ਛੋਟੀ ਫੈਮਿਲੀ ਵਾਸਤੇ ਜਿਹੜੇ ਕਰੇਲੇ ਆ ਉਹ ਕਿੰਨੇ ਕੁ ਹੋ ਜਾਂਦੇ ਆ। ਤੁਸੀਂ ਦੇਖ ਸਕਦੇ ਹੋ ਕਰੇਲਿਆਂ ਦਾ ਸਾਈਜ਼ ਵਧੀਆ ਹੋ ਚੁੱਕਾ ਆ, ਖਾਣ ਯੋਗ ਹੋ ਚੁੱਕੇ ਨੇ। ਜਿਹੜੇ ਆਪਣੇ ਵੱਡੇ ਵੱਡੇ ਇਸ ਤਰ੍ਹਾਂ ਇੱਕੋ ਸਾਈਜ਼ ਦੇ ਹੋਏ ਆ, ਉਹ ਆਪਾਂ ਤੋੜ ਲੈਣੇ, ਕਿਉਂਕਿ ਆਪਾਂ ਭਰਵੇਂ ਕਰੇਲੇ ਬਣਾਉਣੇ ਆ। ਇਸ ਕਰਕੇ ਮੈਂ ਵੱਡੇ ਛੋਟੇ ਨਹੀਂ ਤੋੜਨੇ, ਇੱਕੋ ਸਾਈਜ਼ ਦੇ ਤੋੜੂੰਗੀ। ਤੇ ਇਹਨਾਂ ਨੂੰ ਚਾਹੋ ਤਾਂ ਤੁਸੀਂ ਛਿਲਕਾਂ ਸਮੇਤ ਵੀ ਬਣਾ ਸਕਦੇ ਹੋ, ਕਿਉਂਕਿ ਬਹੁਤ ਸਾਰੇ ਜਿਹੜੇ ਪੋਸ਼ਕ ਤੱਤ ਆ ਉਹ ਛਿਲਕਾਂ ਦੇ ਵਿੱਚ ਜ਼ਿਆਦਾ ਹੁੰਦੇ ਆ ਇੱਕ ਕਰੇਲੇ ਨਾਲੋਂ। ਇਸ ਕਰਕੇ ਕਿਉਂਕਿ ਛਿੱਲਾਂ ਆਪਾਂ ਇਸ ਕਰਕੇ ਪਾ ਸਕਦੇ ਹਾਂ ਕਿਉਂਕਿ ਆਪਾਂ ਇਹਨਾਂ ਨੂੰ ਕੋਈ ਖਾਦ ਵਗੈਰਾ, ਕੋਈ ਕੈਮੀਕਲ ਤਾਂ ਪਾਇਆ ਨਹੀਂ ਹੈਗਾ। ਸਿਰਫ ਗੋਬਰ ਖਾਦ ਆਪਾਂ ਪਾਈ ਦੀ ਆ ਪਾਣੀ ਦੇ ਵਿੱਚ ਘੋਲ ਕੇ, ਤੇ ਜਾਂ ਆਪਾਂ ਉੱਤੇ ਜਿਹੜਾ ਇਹਨਾਂ ਦੇ ਪਾਣੀ ਵਗੈਰਾ ਛਿੜਕ ਦਈਦਾ, ਬਸ ਉਹ ਇੰਨਾ ਕੁ ਆ। ਕੋਈ ਵੀ ਕੈਮੀਕਲ ਨਹੀਂ ਪਾਇਆ, ਮਤਲਬ ਜੋ ਵੀ ਪਾਣਾ ਹੋਵੇ ਆਪਾਂ, ਉਹ ਆਪਾਂ ਔਰਗੈਨਿਕ ਹੀ ਪਾਉਂਦੇ ਆ। ਤੇ ਇਸ ਕਰਕੇ ਆਪਾਂ ਨੂੰ ਛਿੱਲਾਂ ਵਰਤਣ ਦੇ ਵਿੱਚ ਕੋਈ ਵੀ ਪਰਹੇਜ਼ ਨਹੀਂ ਹੋਣਾ ਚਾਹੀਦਾ। ਤੁਸੀਂ ਇਹਨਾਂ ਨੂੰ ਛਿਲਕਾ ਸਮੇਤ ਹੀ ਬਣਾਓ। ਖਾਸ ਤੌਰ ਤੇ ਜਿਹੜੇ ਸ਼ੂਗਰ ਦੇ ਮਰੀਜ਼ ਆ, ਉਹਨਾਂ ਵਾਸਤੇ ਔਰਗੈਨਿਕ ਕਰੇਲੇ ਜਿਹੜੇ ਆ ਬਹੁਤ ਵਧੀਆ ਆ। ਉਹਨਾਂ ਵਾਸਤੇ ਛਿਲਕਾ ਖਾਣਾ ਉਸ ਤੋਂ ਵੀ ਵਧੀਆ ਆ। ਇੱਕ ਕੱਦੂ ਦੀ ਵੇਲ ਜਿਹੜੀ ਨਾ, ਇਹ ਵੀ ਆਪਣੇ ਆਪ ਹੀ ਉੱਗ ਆਈ ਆ, ਤੇ ਫਿਰ ਮੈਂ ਇਹਨੂੰ ਵੀ ਇੱਥੇ ਹੀ ਰਹਿਣ ਦਿੱਤਾ, ਮੈਂ ਪੱਟਿਆ ਨਹੀਂ। ਮੈਂ ਕਿਹਾ ਜੇ ਪੱਟੂੰਗੀ ਤੇ ਗਰਮੀ ਦੇ ਵਿੱਚ ਨਾ ਚੱਲਣੀ ਨਹੀਂ ਹੈਗੀ, ਗਰਮੀ ਦੇ ਵਿੱਚ ਇਹਨੇ ਸੁੱਕ ਜਾਣਾ ਆ। ਤੇ ਕਰੇਲੇ ਦੀ ਵੇਲਾਂ ਜਿਹੜੀਆਂ ਮੇਰੀਆਂ ਬਹੁਤ ਸੋਹਣੀਆਂ ਹੋ ਗਈਆਂ ਆ। ਵੈਸੇ ਹਵਾ ਵਗੈਰਾ ਕਾਫੀ ਚੱਲ ਰਹੀ ਆ, ਇਸ ਕਰਕੇ ਥੋੜ੍ਹੀਆਂ ਉਥਲ ਪੁਥਲ ਜਿਹੀਆਂ ਹੋ ਗਈਆਂ ਸੀ, ਪਰ ਫਿਰ ਵੀ ਠੀਕ ਆ ਹਜੇ ਤੱਕ, ਮਤਲਬ ਇੰਨੀ ਹਵਾ ਇਹਨਾਂ ਨੂੰ ਜ਼ਿਆਦਾ ਇੱਥੇ ਨਹੀਂ ਪਈ ਹੈਗੀ। ਤੇ ਕਿਲੋ ਕੁ ਦੇ ਕਰੀਬ ਮੈਂ ਤੋੜਨੇ ਆ, ਤੇ ਮੈਂ ਇੱਕੋ ਸਾਈਜ਼ ਦੇ ਹੀ ਤੋੜੂੰਗੀ, ਵੱਡੇ ਛੋਟੇ ਨਹੀਂ ਮੈਂ ਤੋੜਨੇ, ਕਿਉਂਕਿ ਆਪਾਂ ਭਰ ਕੇ ਬਣਾਉਣੇ ਆ, ਫਿਰ ਜਿਹੜੇ ਛੋਟੇ ਹੁੰਦੇ ਉਹ ਸੜ ਜਾਂਦੇ ਹੁੰਦੇ ਆ ਤੇ ਵੱਡੇ ਜਿਹੜੇ ਆ ਉਹ ਕੱਚੇ ਰਹਿ ਜਾਣੇ। ਇਸ ਕਰਕੇ ਮੈਂ ਇੱਕੋ ਸਾਈਜ਼ ਦੇ ਤੋੜ ਲੈਣੇ ਆ, ਤੇ ਬਾਕੀ ਜਿਹੜੇ ਆਪਣੇ ਫਿਰ ਇਹ 5-6 ਦਿਨਾਂ ਤੱਕ ਫੇਰ ਹੋ ਜਾਣਗੇ। ਵੇਲਾਂ ਕਾਫੀ ਸੰਘਣੀਆਂ ਹੋ ਗਈਆਂ, ਇਸ ਕਰਕੇ ਮੈਨੂੰ ਨਾ ਲੱਭਣੇ ਪੈ ਰਹੇ ਆ। ਤੇ ਤੁਸੀਂ ਵੀ ਆਪਣੇ ਛੱਤ ਤੇ ਇਸ ਤਰ੍ਹਾਂ ਸਬਜ਼ੀ ਲਗਾ ਸਕਦੇ ਹੋ, ਖਾਸ ਤੌਰ ਤੇ ਕਰੇਲੇ ਤੇ ਭਿੰਡੀਆਂ। ਇਹ ਤਾਂ ਦੋਨੇ ਸਬਜ਼ੀਆਂ ਮੈਂ ਦੇਖਿਆ ਵੀ ਬਹੁਤ ਵਧੀਆ ਹੋ ਜਾਂਦੀਆਂ ਵਾ ਤੇ ਇਹਨਾਂ ਨੂੰ ਇੰਨੀ ਜ਼ਿਆਦਾ ਮਿੱਟੀ ਦੀ ਜ਼ਰੂਰਤ ਵੀ ਨਹੀਂ ਹੁੰਦੀ। ਤੇ ਇਹ ਮੇਰੀ ਤਾਂ ਜਿਹੜੀ ਆ, ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਲੱਗੀ ਹੋਈ ਆ ਜਿਹੜੀ ਆਪਣੀ ਵਾਸ਼ਿੰਗ ਮਸ਼ੀਨ ਟੁੱਟ ਗਈ ਸੀ, ਤੇ ਉਹਦੇ ਵਿੱਚ ਮੈਂ ਇਹਨੂੰ ਲਗਾ ਦਿੱਤਾ ਕਰੇਲਿਆਂ ਨੂੰ। ਜੇ ਆਪਾਂ ਇਹਨੂੰ ਵੇਚਦੇ ਵੀ ਤੇ ਕੀ ਕਬਾੜ ਦੇ ਵਿੱਚ ਆਪਾਂ ਨੂੰ 20-30 ਰੁਪਏ ਮਿਲਣੇ ਸੀ, ਪਰ ਇੰਨੇ ਦੀ ਸਬਜ਼ੀ ਤਾਂ ਆਪਾਂ ਅੱਜ ਹੀ ਤੋੜ ਲਈ ਆ ਕਿ ਸਾਡੇ ਕਰੇਲਿਆਂ ਦਾ ਹਲੇ ਵੀ ਰੇਟ ਪੰਜਾਬ ਦੇ ਵਿੱਚ 50 ਤੋਂ 60 ਰੁਪਈਏ ਆ, ਉਹ ਵੀ ਕੈਮੀਕਲ ਵਾਲੇ। ਤੇ ਔਰਗੈਨਿਕ ਦੀ ਤਾਂ ਤੁਸੀਂ ਕਲਪਨਾ ਹੀ ਨਹੀਂ ਕਰ ਸਕਦੇ।
ਤੇ ਹੁਣ ਜਿੰਨੇ ਕੁ ਮੈਨੂੰ ਵੱਡੇ ਵੱਡੇ ਮਿਲ ਗਏ ਆ ਤੇ ਮੈਂ ਲਏ ਤੋੜ, ਤੇ ਇਸ ਤੋਂ ਬਾਅਦ ਮੈਂ ਇਹਨਾਂ ਤੇ ਨਾ ਥੋੜਾ ਪਾਣੀ ਦਾ ਛਿੜਕਾਅ ਕਰੂੰਗੀ, ਕਿਉਂਕਿ ਅੱਜ ਨਾ ਹਵਾ ਬਹੁਤ ਜ਼ਿਆਦਾ ਚੱਲੀ ਆ ਤੇ ਇਸ ਕਰਕੇ ਨਾ ਜਿਹੜੀਆਂ ਵੇਲਾਂ ਨਾ ਥੋੜੀਆਂ ਜਿੱਦਾਂ ਉਹ ਕੁਮਲਾ ਜੇ ਗਈਆਂ ਆ। ਇੱਕ ਵਾਰੀ ਆਪਾਂ ਪਿਛਲੀ ਸਾਈਡ ਵੀ ਦੇਖ ਲਈਏ, ਕਿਉਂਕਿ ਪਿੱਛੇ ਨਾ ਪਹੁੰਚਦਾ ਨਹੀਂ ਆ ਹੱਥ। ਬਸ ਲੱਭ ਗਏ ਆਪਾਂ ਨੂੰ, ਕਿਲੋ ਸਵਾ ਕਿਲੋ ਹੋ ਗਏ ਆ ਲਗਭਗ। ਛੋਟੀ ਫੈਮਿਲੀ ਵਾਸਤੇ ਇੰਨੇ ਕੁ ਬਹੁਤ ਆ। ਬਾਕੀ ਕੱਲ ਪਰਸੋਂ ਤੱਕ ਜਿਹੜੇ ਛੋਟੇ ਆ ਉਹਨਾਂ ਨੇ ਹੋ ਜਾਣਾ। ਤੇ ਹੁਣ ਆਪਾਂ ਨੂੰ ਇੱਕ ਲੱਭ ਗਈ ਆ ਤਰ, ਕੱਕੜੀ ਵੀ ਤੁਸੀਂ ਬੋਲ ਸਕਦੇ ਹੋ। ਇਸ ਤਰ੍ਹਾਂ ਇੱਕ ਦੋ ਇੱਕ ਦੋ ਆਪਾਂ ਰੋਜ਼ ਦੀਆਂ ਹੀ ਤੋੜਦੇ ਰਹਿੰਦੇ ਆ, ਕਿਉਂਕਿ ਵੀਡੀਓ ਰੋਜ਼ ਤਾਂ ਨਹੀਂ ਬਣਾਈ ਦੀ ਹੈਗੀ। ਜਿੱਦਣ ਇਕੱਠੀ ਕੋਈ ਸਬਜ਼ੀ ਤੋੜਨੀ ਹੁੰਦੀ ਆ, ਵੀਡੀਓ ਮੈਂ ਫੇਰ ਹੀ ਬਣਾਉਣੀ ਹੁੰਦੀ ਆ। ਇੱਕ ਇੱਕ ਦੋ ਦੋ ਦੀ ਆਪਾਂ ਕੀ ਹੀ ਵੀਡੀਓ ਬਣਾਵਾਂਗੇ। ਤੇ ਜਿੱਦਣ ਇੱਥੋਂ ਇਕੱਠੀ ਚੀਜ਼ ਕੋਈ ਤੋੜਨੀ ਹੁੰਦੀ ਆ, ਉਸ ਦਿਨ ਆਪਾਂ ਵੀਡੀਓ ਬਣਾ ਲਈਦੀ ਆ। ਤੁਸੀਂ ਦੇਖ ਸਕਦੇ ਹੋ ਕਿੰਨੀਆਂ ਸਾਫ਼ ਸੁਥਰੀਆਂ ਤਰਾਂ ਆ। ਹਾਂ, ਮੈਂ ਤਰਾਂ ਵੀ ਮੈਂ ਭੁੱਲ ਗਈ ਸੀ, ਤਰਾਂ ਵੀ ਤੁਸੀਂ ਛੋਟੇ ਕਰੇਟ ਦੇ ਵਿੱਚ ਜਾਂ ਗਰੋ ਬੈਗ ਜੇ ਤੁਹਾਡੇ ਕੋਲ ਨਹੀਂ ਹੈਗੇ ਤਾਂ ਤੁਸੀਂ ਇਹਨਾਂ ਨੂੰ ਬੋਰਿਆਂ ਵਿੱਚ ਵੀ ਲਗਾ ਸਕਦੇ ਹੋ। ਮੈਂ ਤਾਂ ਇਹ ਪੁਰਾਣੀ ਮੇਰੇ ਕੋਲ ਪਾਣੀ ਦੀ ਟੈਂਕੀ ਟੁੱਟ ਗਈ ਸੀ ਤੇ ਮੈਂ ਉਹਦੇ ਵਿੱਚ ਲਗਾਈਆਂ ਹੋਈਆਂ। ਤੇ ਹੁਣ ਮੈਂ ਅਗਲੀਆਂ ਸਬਜ਼ੀਆਂ ਤੁਹਾਨੂੰ ਦਿਖਾਉਣੀ ਆ। ਇੱਧਰ ਇਹ ਆਪਣੀ ਹੈਗੀ ਆ ਜੀ ਮੋਟੀ ਮਿਰਚ, ਅਚਾਰੀ ਮਿਰਚ ਜਿਹਨੂੰ ਆਪਾਂ ਕਹਿ ਦਿੰਨੇ ਆ। ਤੁਸੀਂ ਦੇਖ ਸਕਦੇ ਹੋ ਇੰਨੀ ਕੌੜੀ ਨਹੀਂ ਹੁੰਦੀ ਇਹ, ਖਾਣ ਨੂੰ ਠੀਕ ਇਹਦਾ ਮਤਲਬ ਟੇਸਟ ਹੁੰਦਾ। ਤੇ ਕੁਛ ਇੱਕ ਦੋ ਜ਼ੁਕੀਨੀ ਤੋੜਨ ਵਾਲੀਆਂ ਸੀਗੀਆਂ, ਉਹ ਵੀ ਆਪਾਂ ਤੋੜ ਲਈਏ। ਇਹ ਤੁਸੀਂ ਦੇਖ ਸਕਦੇ ਹੋ ਪੀਲੀ ਜ਼ੁਕੀਨੀ, ਇਹ ਹਜੇ ਛੋਟੀ ਆ ਕਿਉਂਕਿ ਸਬਜ਼ੀ ਬਣਾਉਣੀ ਨਹੀਂ, ਇਸ ਕਰਕੇ ਆਪਾਂ ਕੱਲ ਪਰਸੋਂ ਤੱਕ ਇਹਨੂੰ ਤੋੜਾਂਗੇ। ਕੁਛ ਦੋ ਚਾਰ ਭਿੰਡੀਆਂ ਆ, ਕਿਉਂਕਿ ਭਿੰਡੀਆਂ ਹਜੇ ਸਾਰੀਆਂ ਹੋਈਆਂ ਨਹੀਂ, ਇਸ ਕਰਕੇ ਦੋ ਚਾਰ ਹੀ ਲੱਥਦੀਆਂ ਆ ਹਲੇ। ਇੰਨੀਆਂ ਕੁ ਤੋੜ ਕੇ ਫਿਰ ਆਪਾਂ ਫਰਿੱਜ 'ਚ ਰੱਖ ਲਈਦੀਆਂ ਆ, ਤੇ ਜਿੱਦਣ ਫਿਰ ਇਕੱਠੀਆਂ ਹੋ ਜਾਣ ਕੁਛ ਵਿੱਚ ਫਿਰ ਮੁੱਲ ਲਿਆਈ ਦੀਆਂ ਤੇ ਫਿਰ ਬਣਾ ਲਈਦੀਆਂ। ਤੇ ਇੱਕ ਦੋ ਮੈਂ ਤੋੜਨੇ ਸੀਗੇ ਇੱਧਰ ਘੀਆ ਹੋਏ ਹੋਏ ਸੀਗੇ ਤੋੜਨ ਵਾਲੇ, ਘੀਆ ਕਹਿ ਲਓ ਜਾਂ ਤੁਸੀਂ ਲੌਕੀ ਕਹਿ ਲਓ, ਲੌਕੀ ਆ ਵੈਸੇ। ਹਵਾ ਨੇ ਨਾ ਵੇਲਾਂ ਬਹੁਤ ਖਰਾਬ ਕੀਤੀਆਂ। ਇਹ ਤੁਸੀਂ ਦੇਖ ਸਕਦੇ ਹੋ ਲੌਕੀ, ਇਹਨੂੰ ਵੀ ਮੈਂ ਲਵਾਂਗੀ ਤੋੜ। ਲੌਕੀ ਦਾ ਸਾਈਜ਼ ਵੀ ਕਾਫੀ ਵੱਡਾ ਹੀ ਹੋ ਗਿਆ, ਲਗਭਗ ਕਿਲੋ ਕੁ ਦੀ ਹੋ ਗਈ ਹੈ ਵੈਸੇ। ਬਿਲਕੁਲ ਹਲੇ ਹਿਲੈਰੀ ਆ, ਕਿਉਂਕਿ ਹਜੇ ਪਰਸੋਂ ਚੌਥ ਹੀ ਮੈਂ ਦੇਖੀ ਸੀ, ਉਸ ਦਿਨ ਹੀ ਇਹ ਛੋਟੀ ਜਿਹੀ ਸੀ ਬਿਲਕੁਲ, ਤੇ ਕੱਲ ਫਿਰ ਮੈਂ ਤੋੜੀ ਨਹੀਂ ਤੇ ਅੱਜ ਮੈਂ ਤੋੜ ਲਈ ਆ, ਤਾਂ ਆਪਣੀ ਦੋ ਟਾਈਮ ਦੀ ਸਬਜ਼ੀ ਵਾਧੂ ਬਣ ਜਾਣੀ ਆ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਮੇਰਾ ਗਾਰਡਨ। ਤੇ ਸ਼ਾਮਾਂ ਦਾ ਟਾਈਮ ਹੋ ਗਿਆ, ਲਗਭਗ 5 ਵੱਜ ਗਏ ਆ, ਸੂਰਜ ਛਿਪਣ ਵਾਲਾ ਹੋ ਗਿਆ ਆ। ਤੇ ਹੁਣ ਆਪਾਂ ਇੱਕ ਦੋ ਟਮਾਟਰ ਤੋੜ ਲਈਏ, ਜਿੰਨੇ ਕੁ ਪੱਕਦੇ ਆ ਉਨੇ ਕੁ ਆਪਾਂ ਤੋੜ ਲਈਦੇ ਆ। ਕੱਚੇ ਨਹੀਂ ਮੈਂ ਤੋੜਦੀ ਹੁੰਨੀ, ਜਿਹੜੇ ਇਸ ਤਰ੍ਹਾਂ ਥੋੜੇ ਪੀਲੇ ਹੋ ਗਏ ਨਾ ਉਹ ਮੈਂ ਤੋੜਦੀ ਜਾਂਦੀ ਹੁੰਨੀ ਆ, ਉਹ ਪਏ ਪਏ ਫਿਰ ਆਪਣੇ ਆਪ ਹੀ ਪੱਕ ਜਾਂਦੇ ਨੇ।
ਹਲਕੇ ਜਿਹੇ ਇਸ ਤਰ੍ਹਾਂ ਜਿਹੜੇ ਪੀਲੇ ਹੋ ਜਾਂਦੇ ਆ ਨਾ, ਤੇ ਉਹ ਆਪਾਂ ਤੋੜ ਲਈਦੇ ਆ। ਤੇ ਵੈਸੇ ਸਾਡੇ ਇਹ ਆਰਾਮ ਆ, ਮਤਲਬ ਕੋਈ ਜਾਨਵਰ ਵਗੈਰਾ ਨਹੀਂ ਹੈਗਾ, ਨਾ ਤਾਂ ਮੌਂਕੀ ਆ ਤੇ ਨਾ ਕੋਈ ਗਲਹਿਰੀ ਵਗੈਰਾ, ਕੁਛ ਨਹੀਂ ਇਹੋ ਜਿਹਾ ਪੰਛੀ ਕੋਈ ਨਹੀਂ ਮਤਲਬ ਹੈਗਾ, ਨਾ ਜਾਨਵਰ ਆ ਕੋਈ। ਇਸ ਕਰਕੇ ਇੱਦਾਂ ਦਾ ਕੋਈ ਡਰ ਨਹੀਂ ਹੈਗਾ ਕਿ ਸਬਜ਼ੀ ਜਿਹੜੀ ਆਪਣੀ ਖਰਾਬ ਹੋਊਗੀ, ਕੋਈ ਸਬਜ਼ੀ ਵਗੈਰਾ ਖਰਾਬ ਨਹੀਂ ਹੁੰਦੀ। ਤੇ ਤੁਸੀਂ ਦੇਖ ਸਕਦੇ ਹੋ ਮੇਰਾ ਛੋਟਾ ਜਿਹਾ ਗਾਰਡਨ। ਜੇ ਮੇਰੀ ਵੀਡੀਓ ਇੱਥੇ ਤੱਕ ਤੁਸੀਂ ਦੇਖੀ ਆ ਤਾਂ ਵੀਡੀਓ ਨੂੰ ਲਾਈਕ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਜਿਉਂਦੇ ਵਸਦੇ ਰਹੋ।